ਪਠਾਨਕੋਟ 'ਚ ਪਿਛਲੇ ਕੁਝ ਦਿਨਾਂ ਤੋਂ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਕਾਫੀ ਵੱਧ ਗਈਆਂ ਨੇ, ਜਿਸ ਨੂੰ ਦੇਖਦਿਆਂ ਹੁਣ ਪੁਲਿਸ ਵੱਲੋਂ ਇਹਨਾਂ ਮਾਮਲਿਆਂ ਨੂੰ ਟਰੇਸ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਸ ਦੇ ਵਿਚਕਾਰ ਹੀ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਤੇ ਇੱਕ ਗਰੋਹ ਦੇ ਦੋ ਮੈਂਬਰਾਂ ਨੂੰ ਪੁਲਿਸ ਨੇ ਕਾਬੂ ਕੀਤਾ ਹੈ, ਜੋ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਸਨ, ਗਨ ਪੁਆਇੰਟ ਤੇ ਲੋਕਾਂ ਨਾਲ ਲੁੱਟਾਂ ਖੋਹਾਂ ਕਰਦੇ ਸਨ। ਇਹਨਾਂ ਦੇ ਗਰੋਹ ਦੇ ਵਿੱਚੋਂ ਦੋ ਹੋਰ ਸਾਥੀ ਦੱਸੇ ਜਾ ਰਹੇ ਨੇ, ਜੋ ਅਜੇ ਤੱਕ ਫਰਾਰ ਨੇ। ਪੁਲਿਸ ਵੱਲੋਂ ਇਹ ਸੰਭਾਵਨਾ ਜਤਾਈ ਗਈ ਹੈ ਕਿ ਉਹਨਾਂ ਨੂੰ ਵੀ ਜਲਦ ਕਾਬੂ ਕੀਤਾ ਜਾਵੇਗਾ। ਇਸ ਮਾਮਲੇ ਤੇ ਪੁਲਿਸ ਨੇ ਹੋਰ ਕੀ ਕੁਝ ਖੁਲਾਸੇ ਕੀਤੇ ਨੇ, ਆਓ ਉਹ ਵੀ ਸੁਣਦੇ ਹਾਂ।
ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ ਕਿ ਨਵੰਬਰ 21 ਨੂੰ ਪਠਾਨਕੋਟ ਦੇ ਵੱਖ-ਵੱਖ ਜਗ੍ਹਾਵਾਂ 'ਤੇ ਜਿਹੜੀ ਹੈ ਗਨ ਪੁਆਇੰਟ 'ਤੇ ਜਿਹੜੀ ਹੈ ਸਨੈਚਿੰਗ ਕਰਨ ਦੀ ਇਨਫੋਰਮੇਸ਼ਨ ਆਈ ਸੀ, ਜਿਹਦੇ ਬਾਅਦ ਆਪਾਂ ਇੱਕ FIR police station Shahpur Kandi ਦਰਜ ਕੀਤੀ ਸੀ, ਜਿਹਦੇ ਵਿੱਚ ਪੰਗੋਲੀ ਚੌਂਕ ਤੋਂ ਖੋਹ ਹੋਈ ਸੀ ਗਨ ਪੁਆਇੰਟ 'ਤੇ। ਬਾਕੀ ਜਿਹੜੀ ਦੂਸਰੀ FIR ਆ, ਉਹ ਆਪਾਂ ਡਿਵੀਜ਼ਨ ਨੰਬਰ 2 'ਚ ਦਰਜ ਕੀਤੀ ਸੀ, 152 number FIR under section 379 B। ਇਹਦੇ ਵਿੱਚ ਇਸ ਤਰ੍ਹਾਂ ਸੀ ਕਿ ਵੀ ਚਾਰ ਨੌਜਵਾਨ ਬੰਦੇ ਇੱਕ ਸਕੂਟੀ 'ਤੇ ਅਤੇ ਇੱਕ ਮੋਟਰਸਾਈਕਲ 'ਤੇ, ਇਹ ਦੋ ਦੋ ਬੈਠੇ ਸੀ ਤੇ ਇਹਨਾਂ ਨੇ ਇਹ ਤਿੰਨ ਜਗ੍ਹਾ ਸ਼ਹਿਰ 'ਚ ਵਾਰਦਾਤ ਕੀਤੀ ਸੀ, ਇੱਕ ਪੰਗੋਲੀ ਚੌਂਕ 'ਚ ਤੇ ਦੋ ਵਾਰਦਾਤਾਂ ਸ਼ਹਿਰ 'ਚ, ਜਿੱਥੇ ਇਹ ਗਨ ਪੁਆਇੰਟ 'ਤੇ ਇਹਨਾਂ ਨੇ ਜਿਹੜੇ ਪੈਸੇ ਆ ਦੁਕਾਨ ਵਾਲਿਆਂ ਕੋਲੋਂ ਖੋਹੇ ਸੀ। ਉਹਦੇ ਬਾਅਦ ਮਾਨਯੋਗ SSP ਸਾਹਿਬ ਪਠਾਨਕੋਟ ਜੀ ਨੇ ਸਪੈਸ਼ਲ ਟੀਮਸ ਬਣਾਈਆਂ ਸੀ, ਜਿਹਦੇ ਵਿੱਚ ਉਹ ਟੀਮਸ ਲਗਾਤਾਰ ਇਹਨਾਂ ਦਾ ਮੂਵ ਪੈਟਰਨ, ਇਹਨਾਂ ਦੀ ਫੁਟੇਜਿਸ ਵਗੈਰਾ ਸਟੱਡੀ ਕਰ ਰਹੀ ਸੀ ਤੇ ਬਾਕੀ ਵੀ ਜਿਹੜੇ ਇਹਨਾਂ ਦੇ ਫਿਜ਼ੀਕਲ ਐਵੀਡੈਂਸ ਸੀ, ਆਪਾਂ ਜਿਹੜੇ ਆ ਉਹ ਲਗਾਤਾਰ ਕਲੈਕਟ ਕਰ ਰਹੇ ਸੀ। ਉਸ ਦੇ ਬਾਅਦ ਜਿਹੜੇ SHO division number 2 ਹੈ, ਸ਼੍ਰੀ ਮਨਦੀਪ ਸਲਗੋਤਰਾ ਜੀ, ਇਹਨਾਂ ਨੇ ਫਰਦਰ ਇਸ ਲੀਡ ਨੂੰ ਡਿਵੈਲਪ ਕੀਤਾ ਸੀ ਤੇ ਉਹਦੇ ਬਾਅਦ ਆਪਣੇ ਕੋਲ ਇੱਕ ਬ੍ਰੇਕ ਥਰੂ ਆਇਆ ਸੀ, ਜਿਹਦੇ ਵਿੱਚ ਆਪਾਂ ਨੂੰ ਇੱਕ ਮੁੰਡਾ ਜਿਹੜਾ ਉਹ ਫੁਟੇਜ ਤੋਂ ਤੇ ਟੈਕਨੀਕਲ ਅਸਿਸਟੈਂਸ ਤੋਂ ਆਇਡੈਂਟੀਫਾਈ ਹੋਇਆ ਸੀ। ਫਿਰ ਉਸ ਮੁੰਡੇ ਨੂੰ ਆਪਾਂ ਜਿਹੜਾ ਇਮੀਡੀਏਟਲੀ ਰਾਊਂਡ ਅਪ ਕੀਤਾ ਸੀ ਤੇ ਪੁੱਛਗਿੱਛ 'ਚ ਉਹਨੇ ਫਿਰ ਆਪਣੀ ਗੱਲ ਮੰਨੀ ਸੀ। ਉਸ ਦੋਸ਼ੀ ਦਾ ਨਾਮ ਹੈ ਆਕਾਸ਼ ਸਨ of ਰਾਜਕੁਮਾਰ, ਉਹ ਰਹਿਣ ਵਾਲਾ ਰੇਲਵੇ ਕਲੋਨੀ ਪਠਾਨਕੋਟ ਦਾ। ਤੇ ਇਹ ਜਿਹੜਾ ਮੁੰਡਾ ਸੀ, ਉਹ ਚਾਰ ਜਿਹੜੇ ਦੋਸ਼ੀ ਸੀ, ਉਹਨਾਂ 'ਚੋਂ ਇੱਕ ਮੁੰਡਾ ਸੀ ਤੇ ਇਹਨਾਂ ਨੇ ਜਿਹੜੀ ਹੈ ਬੜੀ ਹੀ ਚਲਾਕੀ ਨਾਲ ਇਹ ਵਾਰਦਾਤ ਪਲਾਨ ਕੀਤੀ ਸੀ। ਫਿਰ ਉਹਦੀ ਪੁੱਛਗਿੱਛ ਤੋਂ ਸਾਨੂੰ ਪਤਾ ਲੱਗਿਆ ਕਿ ਜਿਹੜੇ ਬਾਕੀ ਦੋਸ਼ੀ ਤਿੰਨ ਹੈ, ਉਹ ਬਟਾਲੇ ਦੇ ਰਹਿਣ ਵਾਲੇ ਹੈ ਤੇ ਇਹਨਾਂ ਨੇ ਬੜੀ ਸੋਚੀ ਸਮਝੀ ਸਾਜ਼ਿਸ਼ ਦੇ ਨਾਲ ਜਿਹੜਾ ਇਹ ਵਾਰਦਾਤ ਲੁੱਟ ਖੋਹ ਦੀ ਅੰਜਾਮ ਦਿੱਤੀ ਸੀ ਤੇ ਗਨ ਪੁਆਇੰਟ 'ਤੇ ਲੋਕਾਂ ਨੂੰ ਡਰਾ ਕੇ ਉਹਨਾਂ ਤੋਂ ਪੈਸੇ ਖੋਹੇ ਸੀ।
ਉਹਦੇ ਬਾਅਦ ਇਹਦੇ ਦੁਆਰਾ ਦਿੱਤੀ ਇਨਫੋਰਮੇਸ਼ਨ 'ਤੇ ਆਪਾਂ ਫਰਦਰ ਰੇਡਸ ਕੀਤੀਆਂ ਤੇ ਇੱਥੋਂ ਫਿਰ ਆਪਾਂ ਆਪਣੀ special team under SHO division number 2 ਭੇਜੀ ਸੀ ਦਿੱਲੀ। ਦਿੱਲੀ ਤੋਂ ਫਿਰ ਆਪਾਂ ਦੂਸਰਾ ਜਿਹੜਾ ਆਰੋਪੀ ਹੈ ਉਹ ਫੜਿਆ, ਉਹਦਾ ਨਾਮ ਹੈ ਗੁਰਸ਼ਰਨਜੀਤ ਸਿੰਘ ਇਲਿਆਸ ਲਵਲੀ, ਪੁੱਤਰ ਬਲਵੰਤ ਸਿੰਘ, ਇਹ ਰਹਿਣ ਵਾਲਾ ਬਟਾਲੇ ਦਾ। ਇਸ ਪੂਰੀ ਵਾਰਦਾਤ 'ਚ ਜਿਹੜੀ ਇਸਤੇਮਾਲ ਹੋਈ ਸਕੂਟੀ ਵੀ ਆਪਾਂ ਰਿਕਵਰ ਕੀਤੀ ਹੈ, ਕੁਛ ਕੈਸ਼ ਵੀ ਰਿਕਵਰ ਕੀਤਾ ਤੇ ਇਸ ਪੂਰੇ ਕੇਸ ਨੂੰ ਆਪਾਂ ਜਿਹੜਾ ਹੈ ਟਰੇਸ ਕਰ ਲਿਆ। ਜਿਹੜੇ ਬਾਕੀ ਬਚਦੇ ਦੋ ਦੋਸ਼ੀ ਹੈ, ਉਹਨਾਂ ਦੇ ਮੈਂ ਨਾਮ ਨਹੀਂ ਲੈਣਾ ਚਾਹੁੰਦਾ, ਉਹ ਵੀ ਆਪਾਂ ਆਇਡੈਂਟੀਫਾਈ ਕਰ ਲਏ ਆ, ਉਹਦੇ ਉੱਪਰ ਆਪਾਂ ਕੰਮ ਕਰ ਰਹੇ ਹਾਂ। ਤੇ ਇਸ ਕੇਸ ਨੂੰ ਆਪਾਂ ਬੜੀ ਸਕਸੈਸਫੁਲੀ ਜਿਹੜਾ ਉਹ ਟਰੇਸ ਕੀਤਾ ਤੇ ਇਹਦੇ 'ਚ ਸਾਰੇ ਮੁਲਾਜ਼ਮਾਂ ਨੇ ਜਿਹੜਾ ਬਹੁਤ ਹੀ ਮਿਹਨਤ ਨਾਲ ਕੰਮ ਕੀਤਾ। ਇੱਥੇ ਮੈਂ ਦੱਸ ਦੇਣਾ ਚਾਹੁੰਦਾ ਕਿ ਜਿਹੜੀ ਪਠਾਨਕੋਟ ਪੁਲਿਸ ਹੈ ਉਹ ਕਿਸੇ ਵੀ ਕ੍ਰਾਈਮ ਨੂੰ ਹਲਕੇ 'ਚ ਨਹੀਂ ਲੈਂਦੀ। ਇੱਥੇ ਕੋਈ ਵੀ ਜਿਹੜਾ ਕ੍ਰਾਈਮ ਹੁੰਦਾ ਉਹਦੀ ਆਪਾਂ ਪ੍ਰੋਪਰ ਫੋਲੋ ਅਪ ਕਰਨੇ ਆ ਤੇ ਉਹਨੂੰ ਉਹਦੇ ਅੰਜਾਮ ਤੱਕ ਲੈ ਕੇ ਜਾਂਦੇ ਹਾਂ। ਤੇ ਇੱਥੇ ਪਠਾਨਕੋਟ 'ਚ ਕੋਈ ਵੀ ਇਸ ਤਰ੍ਹਾਂ ਦਾ ਕੇਸ ਜਿਹੜਾ ਅਨਟਰੇਸ ਰਹਿ ਜੇ, ਇਸ ਤਰ੍ਹਾਂ ਦੇ ਚਾਂਸਸ ਬਹੁਤ ਘੱਟ ਹੈ। ਤੇ ਪੁਲਿਸ ਪੂਰੇ ਆਪਣੇ ਜ਼ੋਰ ਨਾਲ ਲੱਗੀ ਹੈ ਕਿ ਸ਼ਹਿਰ ਨੂੰ ਕ੍ਰਾਈਮ ਫਰੀ ਬਣਾਈਏ। ਜਿਹੜਾ ਵੀ ਕ੍ਰਾਈਮ ਹੁੰਦਾ ਉਹ 'ਤੇ ਆਪਾਂ ਚੜ੍ਹ ਕੇ ਕੰਮ ਕਰਨੇ ਆ ਤੇ ਉਹਨੂੰ ਜਲਦੀ ਤੋਂ ਜਲਦੀ ਟਰੇਸ ਕਰਨੇ ਆ ਤੇ ਜਿਹੜੇ ਦੋਸ਼ੀ ਆ ਉਹਨਾਂ ਨੂੰ ਆਪਾਂ ਬਣਦੀ ਜਿਹੜੀ ਉਹਨਾਂ ਦੀ ਸਜ਼ਾ ਉਹ ਦਵਾਉਂਦੇ ਹਾਂ। ਜੀ, ਇਹਦੇ 'ਚ ਜੋ ਕੰਪਲੇਨੈਂਟਸ ਨੇ ਸਾਨੂੰ ਦੱਸਿਆ ਸੀ ਕਿ ਉਹਨਾਂ ਨੇ ਇੱਕ ਪਿਸਟਲ ਦਿਖਾ ਕੇ ਸਾਡੇ ਕੋਲੋਂ ਜਿਹੜੇ ਆ ਕਿ ਵੀ ਪੈਸੇ ਲੁੱਟੇ ਸੀ। ਹੁਣ ਉਹਦੇ ਉੱਪਰ ਆਪਾਂ ਤਫਤੀਸ਼ ਕਰ ਰਹੇ ਹਾਂ। ਇਹਦੇ ਬਾਰੇ ਮੈਂ ਹੁਣ ਐਟ this point ਜ਼ਿਆਦਾ ਨਹੀਂ ਦੱਸ ਸਕਦਾ, ਬਟ ਉੱਤੇ ਆਪਾਂ ਕੰਮ ਕਰ ਰਹੇ ਹਾਂ। ਜਦੋਂ ਇਹ ਪੂਰੀ ਜਿਹੜਾ ਕੇਸ ਅਨਫੋਲਡ ਹੋ ਜਾਂਦਾ, ਦੋਸ਼ੀ ਆਪਾਂ ਜਿਹੜੇ ਬਚਦੇ ਵੀ ਦੋ ਫੜ ਫੜ ਲੈਂਦੇ ਹਾਂ, ਉਹਦੇ ਬਾਅਦ ਫਿਰ ਮੈਂ ਡਿਟੇਲ 'ਚ ਦੱਸੂੰਗਾ ਕਿ ਵੀ ਕਿਹੜੇ ਵੈਪਨ ਸੀ ਤੇ ਕਿਸ ਤਰ੍ਹਾਂ ਕਿਸ ਤਰ੍ਹਾਂ ਇਹਨਾਂ ਨੇ ਯੂਜ਼ ਕੀਤੇ, ਕਿੱਥੋਂ ਆਏ। ਪਰ ਜਿਹੜੀ ਹਾਲ ਦੀ ਘੜੀ ਮੈਂ ਦੱਸਣਾ ਚਾਹੁੰਦਾ ਕਿ ਇਸ ਕੇਸ ਨੂੰ ਆਪਾਂ ਟਰੇਸ ਕਰ ਲਿਆ, ਦੋ ਦੋਸ਼ੀ ਫੜ ਲਏ ਆ, ਬਾਕੀ ਦੋ ਆਇਡੈਂਟੀਫਾਈ ਕਰ ਲਏ ਆ ਆਪਾਂ ਤੇ ਉਹਨਾਂ ਉੱਪਰ ਆਪਾਂ ਲਗਾਤਾਰ ਕੰਮ ਕਰ ਰਹੇ ਹਾਂ ਤੇ ਉਹਨਾਂ ਨੂੰ ਵੀ ਜਲਦੀ ਤੋਂ ਜਲਦੀ ਆਪਾਂ ਫੜਾਂਗੇ।